ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬੱਧਨੀ, ਨਿਹਾਲ ਸਿੰਘ ਵਾਲਾ, ਬਲਾਸਪੁਰ ਬਈ ਨੇੜੇ ਹੀ ਰਹਿ ਜਾਂਦੇ।
ਮੋਬਾਈਲ ਨੰਬਰ ਬੋਲ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਦੂਜਾ ਸੂਆ ਬਈ।
ਕਿੰਨੇ ਦਿਨ ਲੈਂਦੀ ਬਾਈ?
ਦਿਨ ਤਾਂ ਬਸ ਇੱਕ ਦੋ ਹੀ ਲਊਗੀ, ਹੁਣ ਤਾਂ ਤਿਆਰ ਹੀ ਹੈਗੀ।
ਅਡਰ ਬਹੁਤ ਚੰਗਾ ਤਿਆਰ ਕਰਿਆ।
ਹਾਂ ਹਾਂ ਬਈ, ਅਡਰ ਤਾਂ ਪੂਰਾ, ਬਾਕੀ ਸੀਲ ਠੰਡੀ ਬਹੁਤ ਆ ਯਾਰ।
ਥਣ ਥੁਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ, ਜਾਤ ਬਰੀਡ ਫੁੱਲ ਚੰਗੀ ਆ। ਕਿੰਨਾ ਦੁੱਧ ਦੇ ਦੂ?
ਦੁੱਧ ਬਈ ਗਰਮੀ ਆ ਹਨਾ, ਗਰਮੀ ਦਾ ਬਾਕੀ ਇਹਨੇ ਮੰਨਣੀ ਵੀ ਨਹੀਂ, 18-20 ਕਿਲੋ ਦਾ ਖੁੱਲਾ ਪਾਊਗੀ ਯਾਰ।
ਇੰਨਾ ਕੁ ਤਾਂ ਦੇਣਾ ਚਾਹੀਦਾ ਹਨਾ।
ਹਾਂ ਬਈ, ਇੰਨਾ ਕੁ ਤਾਂ ਮੌਜ ਨਾਲ ਹੀ ਦੇ ਦੇਣਾ ਜਾਣੀ ਦੀ ਗਰਮੀ ਦਾ ਕਰਕੇ।
ਲੇਵੇ ਲੂਵੇ ਦੇ ਹਿਸਾਬ ਨਾਲ ਬਈ ਜੱਜਮੈਂਟ ਬਾਈ ਦੀ ਸਹੀ ਆ। ਕੱਦ ਵਿੱਡ, ਰੰਗ ਰੂਪ, ਤੋਰਾ ਤਾਰਾ ਬਹੁਤ ਚੰਗਾ। ਬਾਕੀ ਗੱਲ ਬਾਈ ਦੀ ਸਹੀ ਆ, ਗਰਮੀ ਤਾਂ ਇਹਨੇ ਮੰਨਣੀ ਕੋਈ ਨਹੀਂ, ਤੇ ਫੈਂਡ ਫੂੰਡ ਵੀ ਇਹਦੀ ਪੂਰੀ ਚੰਗੀ ਆਊਗੀ।
ਹਾਂ, ਚਾਹੇ ਧੁੱਪੇ ਖੜੀ ਰਵੇ ਬਈ।
ਹਾਂ, ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਯਾਰ ਕੋਈ 60 ਨਹੀਂ, 65 ਨਹੀਂ, 55,000 ਦੀ ਦੇ ਦੇ।
ਕੋਈ 60 ਨਹੀਂ, 65 ਨਹੀਂ, ਜਮਾ ਜਾਇਜ਼ ਮੁੱਲ 55,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਆ ਜਾ।
ਪਰ ਬਾਈ ਜੇ ਕੋਈ ਵੈੜ ਲੈ ਜਾਊਗਾ ਯਾਦ ਕਰੋ ਹਨਾ ਬਾਈ, ਕਿਉਂ ਮੌਸਮ ਗਰਮੀ ਦਾ ਆਉਂਦਾ, ਗਰਮੀ 'ਚ ਇਹਨੇ ਬਿਲਕੁਲ ਕਾਮਯਾਬ ਰਹਿਣਾ ਗਾ।
ਹਾਂ ਬਈ, ਯਾਦ ਰੱਖੂਗਾ, ਗਰਮੀ ਵਾਲਾ ਤੋਹਫਾ ਹੀ ਆ।
ਗਰਮੀਆਂ ਦਾ ਤੋਹਫਾ, ਸਹੀ ਗੱਲ। ਮੁੱਲ ਜਮਾ ਜਾਇਜ਼ ਆ। ਬਾਕੀ ਠੰਡੀ ਸੀਲਾ, ਥਣ ਲੇਵਾ ਬੜਾ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਹੈ ਭੈਣਾ?
ਇਹ ਵੀ ਬਈ ਦੂਜਾ ਸੂਆ ਹੀ ਆ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ 15-16 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ।
ਹਾਂ ਬਈ।
ਉਹ ਇੱਕ ਥਣ ਬਈ ਤਿਲ ਆ,
ਨਹੀਂ ਤਿਲ ਨਹੀਂ ਬਈ, ਇਹ ਥਣ ਅੱਧਾ ਹੈਗਾ।
ਅੱਧਾ ਹੀ ਆ।
ਹਾਂ, ਦੂਜਿਆਂ ਦੇ ਮੁਕਾਬਲੇ ਅੱਧਾ ਦੁੱਧ ਹੁੰਦਾ ਜਾਣੀ ਦੀ।
ਸਾਈਜ਼ ਵੀ ਛੋਟਾ।
ਹਾਂ, ਸਾਈਜ਼ ਚ ਵੀ ਛੋਟਾ।
ਇੱਕ ਥਣ ਬਈ ਆ ਸਾਈਜ਼ ਚ ਛੋਟਾ, ਮਗਰਲਾ ਬਹਿਣੀ ਵਾਲੇ ਪਾਸੇ ਵਾਲਾ ਅੱਧਾ ਕੁ ਥਣ ਹੈਗਾ ਬਾਈ ਕਹਿੰਦਾ।
ਹਾਂ ਬਈ। ਹਾਂ, ਅੱਧਾ ਹੈਗਾ।
ਠੀਕ ਆ। ਬੱਚਾ ਕੀ ਆ?
ਬੱਚਾ ਵੱਛੀ ਆ ਬਈ।
ਵੱਛੀ ਚੰਗੀ ਆ ਨਾ।
ਹਾਂ, ਚੰਗੀ ਆ ਬਈ।
ਤੇ ਕਿੰਨੇ ਕ ਬੋਲੇ ਤੇ ਹੁਣ?
ਬੋਲਾ ਹੁਣ ਹੋਊਗਾ ਬਈ 16-17 ਕਿਲੋ।
ਠੀਕ ਆ।
ਹਾਂ, ਤੇ ਜਾਣੀ ਦੀ 15 ਦੀ ਆਪਾਂ ਗਾਰੰਟੀ ਲਵਾਂਗੇ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਕੱਦ ਵਿੱਡ ਚੰਗਾ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਤੋਰਾ ਤਾਰਾ ਚੰਗਾ ਬੈਠਦਾ ਬਾਈ। ਕੀ ਮੁੱਲ?
ਬਾਕੀ ਸੀਲ ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਠੀਕ ਆ ਬਾਈ, ਮੁੱਲ ਕੀ ਇਹਦਾ?
ਮੁੱਲ ਇਹਦਾ 45,000।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਫੁੱਲ ਕਰ ਦੇ।
45,000 ਰੁਪਿਆ ਮੁੱਲ ਆ, ਮੁੱਲ ਜਾਇਜ਼ ਰੱਖਿਆ ਬਾਈ ਨੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਜੇ ਚਾਰੇ ਥਣ ਸਹੀ ਹੁੰਦੇ ਫਿਰ ਤਾਂ ਤੈਨੂੰ ਵੀ ਪਤਾ ਹੀ ਹੈ ਨਾ ਡਾਕਟਰ।
ਹਾਂ ਫਿਰ ਬਾਈ ਬੈੜ ਬਹੁਤ ਚੰਗੀ ਹੈ ਨਾ, ਥਣ ਦਾ ਕਰਕੇ ਬਾਈ ਕਹਿੰਦਾ ਆਪਾਂ ਰੇਟ ਜਾਇਜ਼ ਹੀ ਰੱਖਿਆ ਦਾ ਬਾਈ।
ਹਾਂ
ਵੈਸੇ ਅੱਧਾ ਥਣ ਹੈਗਾ ਤੇ
ਹਾਂ, ਅੱਧਾ ਹੈਗਾ, ਐ ਨਹੀਂ ਵੀ ਤਿਲ ਲੱਗੀ, ਅੱਧਾ ਹੈਗਾ, ਅੱਧੇ ਜ਼ਿਆਦਾ ਹੀ ਹੋਊਗਾ, ਘੱਟ ਨਹੀਂ ਹੁੰਦਾ।
ਘੱਟ ਨਹੀਂ ਹੋਣਾ। ਠੀਕ ਆ ਬਾਈ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਹੀ ਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਵੀ ਹੋ ਗਏ 15 16 ਕੁ ਦਿਨ ਹੋ ਗਏ ਹੋਣਗੇ।
ਬੱਚਾ ਕੀ ਹੈ ਬਾਈ?
ਵੱਛੀ ਆ ਬਾਈ ਮਗਰ।
ਵੱਛੀ ਆ, ਠੀਕ ਆ। ਵੱਛੀ ਚੰਗੀ ਆ ਨਾ?
ਹਾਂ, ਵੱਛੀ ਚੰਗੀ ਆ ਬਾਈ।
ਕਿੰਨੇ ਦੁੱਧ ਤੇ ਆ ਹੁਣ?
ਇਹਦੇ ਥੱਲੇ ਵੀ ਹੋਊਗਾ ਬਈ 16 17 ਕਿਲੋ, ਜਾਣੀ ਦੀ 15 ਕਿਲੋ ਚਵਾ ਕੇ ਦੇ ਦਿਆਂਗੇ।
ਠੀਕ ਆ ਬਾਈ।
ਹਾਂ, ਬਾਕੀ ਸੀਲ ਠੰਡੀ ਤਾਂ ਜਿਵੇਂ ਮਰਜ਼ੀ ਕੋਈ ਚਾਹੇ ਮਗਰ ਦੀ ਬਹਿ ਜੇ।
ਜਿਵੇਂ ਮਰਜ਼ੀ ਹੱਥ ਲਾਈ, ਕੁਛ ਨਹੀਂ ਕਰਮ ਵਾਲੀ, ਨਾੜਾਂ ਨੂੜਾਂ ਚੰਗੀਆਂ, ਥਣ ਚਵਾਈ ਚੰਗੀ ਆ?
ਕੋਈ ਚੱਕਰ ਹੀ ਨਹੀਂ ਯਾਰ ਉਹ ਜਿਹਾ। ਹਾਂ, ਚਵਾਈ ਇੱਕ ਨੰਬਰ ਆ ਬਾਈ।
ਠੀਕ ਆ, ਠੰਡੀ ਸੀਲ ਪੂਰੀ, ਹੱਥ ਲਾ ਕੇ ਦਿਖਾਤਾ। ਢਿੱਲਾਂ ਨੇੜ ਤੋਂ ਚੈੱਕ ਕਰ ਲਓ ਬਾਈ। ਤੇ ਥਣ ਲੇਵਾ ਬੜਾ ਕਮਾਲ ਦਾ ਬਾਈ। ਬੱਚਾ ਹੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ, ਵੈੜ ਵੀ ਚੰਗੀ ਆ।
ਵੈੜ ਬਾਕੀ ਵੱਡੀ ਬੁੱਢੀ ਬਹੁਤ ਆ ਬਈ, ਦੁੱਧ ਤਾਂ ਹੁਣ ਵੱਧ ਹੀ ਆਉਂਦੀ ਆ।
ਠੀਕ ਆ। ਮੁੱਲ ਭਰਾ ਇਹਦਾ?
ਮੁੱਲ ਇਹਦਾ ਬਸ ਲੈਣ ਦੇਣੀ 50,000 ਦੀ ਦੇ ਦੇ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਕਰ।
50,000 ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਥਣ ਲੇਵਾ ਚੰਗਾ, ਬੱਚਾ ਮਗਰ ਵੱਛੀ, ਵੱਛੀ ਵੀ ਚੰਗੀ ਆ। ਵੈੜ ਬਈ ਆ ਵੀ ਚੰਗੀ ਆ, ਮੁੱਲ ਜਾਇਜ਼ ਆ। ਤੇ ਉਹ ਸੂਣ ਵਾਲੀ ਵੈੜ ਵੀ ਚੰਗੀ ਆ, ਦੁੱਧ ਚੰਗਾ ਪਾ ਦੂ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।